ਮੇਰੇ ਵੀਰੋ ਤੇ ਭਰਾਓ, ਮੇਰੀਓ ਭੈਣੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਮੈਂ ਕਹਾਣੀ ਸੁਣਾਉਣ ਲੱਗੀ ਹਾਂ ਰਾਵਣ ਦੀ। ਰਾਵਣ ਦੀ ਕਹਾਣੀ ਸੁਣਾਉਣ ਲੱਗੀ ਹਾਂ। ਰਾਵਣ ਹੀ ਬਹੁਤ ਬਲਵਾਨ ਸੀ। ਉਹਨੂੰ ਕੋਈ ਮਾੜਾ ਮੋਟਾ ਥੋੜ੍ਹਾ ਸੀ ਉਹ ਕੋਈ। ਉਹਨੇ ਬਹੁਤ ਭਗਤੀ ਕੀਤੀ ਸੀ, ਬਹੁਤ ਸਾਰੀ ਭਗਤੀ ਕੀਤੀ ਸੀ। ਉਹ ਤੇ ਇੱਕ ਉਹਨੂੰ ਮਾੜੀ ਜਿਹੀ ਉਹਨੇ ਗਲਤੀ ਕੀਤੀ ਤੇ ਤਾਂ ਕਰਕੇ ਉਹਨੂੰ ਮਾੜਾ ਸਮਝਿਆ ਜਾਂਦਾ, ਨਹੀਂ ਕਿ ਉਹਨੇ ਭਗਤੀ ਬਹੁਤ ਕੀਤੀ ਸੀ। ਉਹ ਉਹਦਾ ਪਿਓ ਜਿਹੜਾ ਸੀ ਨਾ, ਉਹਨੂੰ ਗਿਆਨੀ ਵੀ ਕਿਹਾ ਜਾਂਦਾ ਸੀ। ਉਹਦੇ ਪਿਓ ਨੂੰ ਗਿਆਨੀ ਵੀ ਕਿਹਾ ਜਾਂਦਾ ਸੀ ਤੇ ਪੰਡਤ ਵੀ ਕਿਹਾ ਜਾਂਦਾ ਸੀ। ਪੰਡਤ ਵੀ ਕਿਹਾ ਜਾਂਦਾ ਸੀ ਉਸ ਸਮੇਂ 'ਚ, ਉਸ ਜ਼ਮਾਨੇ 'ਚ ਉਹਦੇ ਪਿਓ ਨੂੰ ਪੰਡਤ ਵੀ ਕਿਹਾ ਜਾਂਦਾ ਸੀ ਤੇ ਗਿਆਨੀ ਵੀ ਕਿਹਾ ਜਾਂਦਾ ਸੀ। ਤੇ ਬਹੁਤ ਉਹ ਵੀ ਬਲਵਾਨ ਸੀ। ਉਹਦਾ ਪਿਓ ਜਿਹੜਾ ਸੀ ਨਾ ਰਾਵਣ ਦਾ, ਉਹ ਬਹੁਤ ਬਲਵਾਨ ਸੀ। ਜਿਹੜੀ ਉਹਦੀ ਮਾਂ ਸੀ ਨਾ ਰਾਵਣ ਦੀ, ਉਹ ਹਰਨਾਸ਼ਕ ਸੀ। ਉਹ ਹਰਨਾਸ਼ਕਾਂ ਦੀ ਧੀ, ਹਰਨਾਸ਼ਕਣ ਸੀ, ਹਰਨਾਸ਼ਕ ਸੀ। ਤੇ ਜਿਹੜਾ ਰਾਵਣ ਸੀ ਨਾ, ਉਹਨੂੰ ਕੁਛ ਮਾਂ ਕੋਲੋਂ ਵੀ ਸਿੱਖਿਆ ਮਿਲੀ ਸੀ। ਮਾਂ ਕੋਲੋਂ ਸਿੱਖਿਆ ਮਿਲੀ ਸੀ ਹਰਨਾਸ਼ਕਾਂ ਵਾਲੀ। ਹਰਨਾਸ਼ਕਾਂ ਵਾਲੀ ਉਹਦੇ ਕੋਲ ਸਿੱਖਿਆ ਸੀ ਮਾਂ ਵਾਲੀ। ਤੇ ਪਿਓ ਉਹਦਾ ਬੜਾ ਗੁਣ ਗਿਆਨੀ ਸੀ, ਬੜੀ ਭਗਤੀ ਤੇ ਸ਼ਕਤੀ ਵਾਲਾ ਉਹਦਾ ਪਿਓ ਸੀ। ਪਿਓ ਉਹਦਾ ਬਹੁਤ ਭਗਤੀ ਸ਼ਕਤੀ ਵਾਲਾ ਸੀ। ਉਹਨੂੰ ਪੰਡਤ ਵੀ ਕਿਹਾ ਜਾਂਦਾ ਸੀ ਤੇ ਗਿਆਨੀ ਵੀ ਕਿਹਾ ਜਾਂਦਾ ਸੀ। ਮਾਂ ਉਹਦੀ ਹਰਨਾਸ਼ਕਾ ਸੀ, ਹਰਨਾਸ਼ਕਣ। ਮਾਂ ਕੋਲੋਂ ਉਹਨੇ ਬੜੇ ਗੁਣ ਲਏ ਹਨ। ਇਹਨੇ ਜਦੋਂ ਭਗਤੀ ਕੀਤੀ, ਇੱਕ ਹਜ਼ਾਰ ਵਰ੍ਹਾ ਕਰਦਾ ਸੀ ਭਗਤੀ ਤੇ ਇੱਕ ਸਿਰ ਦਿੰਦਾ ਸੀ ਬ੍ਰਹਮਾ ਨੂੰ। ਤੇ ਜਦੋਂ ਇਹਨੇ ਨੌ ਸਿਰ ਦਿੱਤੇ ਨਾ, ਨੌ ਸਿਰ ਦਿੱਤੇ ਤੇ ਦਸਵਾਂ ਦੇਣ ਲੱਗਾ ਨਾ, ਜਦੋਂ ਸਿਰ ਭੇਟ ਕਰਨ ਲੱਗਾ ਬ੍ਰਹਮ ਨੂੰ, ਤੇ ਬ੍ਰਹਮਦੇਵ ਆਪ ਆਣ ਕੇ ਤੇ ਹਾਜ਼ਰ ਹੋ ਗਿਆ। ਆਖਣ ਲੱਗਾ, ਤੇਰੀ ਭਗਤੀ ਮਨਜ਼ੂਰ ਹੋ ਗਈ ਹੈ, ਤੇਰੀ ਭਗਤੀ ਪ੍ਰਵਾਨ ਹੋ ਗਈ ਹੈ, ਹੁਣ ਹੁਣ ਨਹੀਂ ਮੈਂ ਕੋਈ ਵੀ ਤੇਰਾ ਸਿਰ ਨਹੀਂ ਲੈਣਾ, ਹੁਣ ਤੇ ਤੇਰੇ ਦਸ ਮੋੜਾਂਗਾ ਤੈਨੂੰ ਮੈਂ। ਇਹਨੇ ਫਿਰ ਉਹਦੇ ਕੋਲ ਮੰਗਿਆ ਸੀ ਭਈ ਮੈਨੂੰ ਕਿਸੇ ਦਾ ਵੀ ਸ਼ਸਤਰ ਮਾਰੇ ਨਾ, ਕਿਸੇ ਦਾ ਵੀ ਸ਼ਸਤਰ ਮਾਰੇ ਨਾ ਮੈਨੂੰ। ਸਾਰਿਆਂ ਦੇ ਇਹਨੇ ਸ਼ਸਤਰ ਜਿਹੜੇ ਹਨ ਨਾ, ਬ੍ਰਹਮਦੇਵ ਕੋਲੋਂ ਇਹਨੇ ਮਾਫ ਕਰਾ ਲਏ ਹਨ ਵੀ ਕੋਈ ਨਾ ਮੈਨੂੰ, ਨਾ ਮੈਨੂੰ ਸ਼ਿਵ ਜੀ ਦਾ ਕੋਈ ਸ਼ਸਤਰ ਮਾਰੇ, ਨਾ ਬ੍ਰਹਮਾ ਦਾ ਮਾਰੇ, ਕਿਸੇ ਦਾ ਵੀ ਗੱਲ ਕੀ ਮੈਨੂੰ ਨਾ ਮਾਰੇ, ਕਿਸੇ ਦਾ ਵੀ, ਕਿਸੇ ਦੇਵਤੇ ਦਾ ਨਾ ਮੈਨੂੰ ਮਾਰੇ। ਉਹਨੂੰ ਇੰਨਾ ਮਾਣ ਹੰਕਾਰ ਸੀ ਭਈ ਮੈਨੂੰ ਜਿਹੜੇ ਸੰਜਨੀ ਦੀ ਜਿਹੜੀ ਹੈ ਨਾ ਸੈਨਾ, ਇਹਨੇ ਤਾਂ ਮੈਨੂੰ ਮਾਰਨਾ ਨਹੀਂ ਹੈਗਾ।
ਇਹਨੇ ਤਾਂ ਮੈਨੂੰ ਮਾਰਨਾ ਨਹੀਂ ਹੈਗਾ, ਇਹ ਤੇ ਬਾਂਦਰ ਨੇ, ਇਹਨਾਂ ਮੈਨੂੰ ਕਿੱਥੋਂ ਮਾਰਨਾ? ਉਹਨੇ ਬਾਂਦਰਾਂ ਦਾ ਵਰ ਨਹੀਂ ਸੀ ਮੰਗਿਆ ਵੀ ਮੈਨੂੰ ਬਾਂਦਰ ਵੀ ਨਾ ਮਾਰਨ, ਤਾਂ ਮਾਰਿਆ ਗਿਆ ਸੀ ਉਹ, ਕਿਉਂਕਿ ਬਾਂਦਰਾਂ ਨੇ ਜ਼ਿਆਦਾ ਉਹਨੂੰ ਹਰਾਇਆ ਸੀ, ਹਨੂਮਾਨ ਵਰਗਿਆਂ ਨੇ, ਹਨਾ, ਸੁਖਬੀਰ ਵਰਗਿਆਂ ਨੇ, ਜਿਹੜੇ ਵਿੱਚ ਬੜੇ ਬੜੇ ਬਲਵਾਨ ਹਨ। ਜਿਹੜਾ ਲੈਣ ਆਉਂਦਾ ਸੀ ਨਾ, ਜਦੋਂ ਬੰਦਾ ਮਰਦਾ ਤਾਂ ਉਹਨੂੰ ਲੈਣ ਆਉਂਦੇ ਨੇ ਭੂਤ ਫਰਿਸ਼ਤੇ, ਉਹਨੂੰ ਫਰਿਸ਼ਤੇ ਨੂੰ ਬੰਨ੍ਹ ਕੇ ਤੇ ਕਾਲ ਕੋਠੜੀ 'ਚ ਬੰਦ ਕਰ ਛੱਡਿਆ ਸੀ। ਕਾਲ ਕੋਠੜੀ 'ਚ ਬੰਦ ਕਰ ਛੱਡਿਆ ਸੀ ਰਾਵਣ ਨੇ ਵੀ ਇਹਨੂੰ ਇਹ ਸਦਾ ਮੈਨੂੰ ਲੈਣ ਹੀ ਨਾ ਆਵੇ। ਤੇ ਸਾਰੇ ਸਰੀਰ ਤੇ ਉਹਨੇ ਆਖਿਆ ਸੀ ਵੀ ਮੈਂ ਮਰਾਂ ਹੀ ਨਾ, ਮੈਂ ਮਰਾਂ ਹੀ ਨਾ। ਉਹਨੇ ਬ੍ਰਹਮਦੇਵ ਨੇ ਆਖਿਆ ਵੀ ਤੂੰ ਸਾਰਾ ਹੀ ਸਰੀਰ ਤੇਰਾ ਜਿਹੜਾ ਪਵਿੱਤਰ ਹੋ ਗਿਆ, ਤੇ ਜੇ ਤੈਨੂੰ ਧੁੰਨੀ 'ਚ ਕੋਈ ਮਾਰੇਗਾ ਤੇ ਤੂੰ ਮਰਨਾ ਨਹੀਂ ਤੇ ਨਹੀਂ ਮਰਨਾ। ਇਸ ਤਰ੍ਹਾਂ ਹੀ ਭਾਣਾ ਵਰਤ ਗਿਆ, ਧੁੰਨੀ 'ਚ ਹੀ ਵੱਜਾ ਤੇ ਫੇਰ ਹੀ ਮਰਿਆ ਸੀ। ਮੁੜ ਕੇ ਉਹਨੇ ਕੀਤਾ ਵੀ ਉਹਨੂੰ ਜ਼ਿਆਦਾ ਹੀ ਉਹਦੇ 'ਚ ਅਗਮਾਨ ਮਾਣ ਆ ਗਿਆ। ਮਾਣ ਨਹੀਂ ਹੋਣਾ ਚਾਹੀਦਾ ਕਿਸੇ ਚੀਜ਼ ਦਾ ਵੀ। ਜਿਹੜਾ ਮਾਣ ਹੈ ਨਾ, ਉਹ ਮਾਰਿਆ ਜਾਂਦਾ ਹੈ। ਜਿਹੜੀ ਨਿਮ- ਨਿਰਮਤਾ ਵੈ, ਪਿਆਰ ਹੈ, ਮਿੱਠਕ ਵੈ। ਜੇ ਗੁੜ ਨਹੀਂ ਕੋਈ ਖਾਂਦਾ ਤੇ ਉਹਨੂੰ ਮਿੱਠਾ ਬੋਲ ਹੀ ਬੋਲ ਦੋ। ਜੇ ਔਰੰਗਜ਼ੇਬ ਸੀ ਤਾਂ ਇੰਨੀ ਹੰਕਾਰ 'ਚ ਆ ਗਿਆ ਸੀ ਤੇ ਉਹਦੀਆਂ ਮੜੀਆਂ ਮਸਾਦਾਂ ਤੇ ਤੇ ਹੁਣ ਦੀਵੇ 'ਚ ਤੇਲ ਵੀ ਨਹੀਂ ਹੈਗਾ ਪਾਉਣ ਜੋਗਾ। ਮੰਗ ਕੇ ਪੈਸੇ ਤੇ ਤੇਲ ਲੈ ਕੇ ਤੇ ਉਹਦੇ ਦੀਵਿਆਂ 'ਚ ਪਾਉਂਦੇ ਨੇ ਤੇ ਦੀਵਿਆਂ 'ਚੋਂ ਵੱਟੀਆਂ ਕਾਂ ਲੈ ਜਾਂਦੇ ਨੇ ਚੁੱਕ ਚੁੱਕ। ਤੇ ਸਾਡੇ ਗੁਰੂ ਸਾਹਿਬਾਂ ਦਾ ਦੀਵਿਆਂ 'ਚੋਂ ਘਿਓ ਬਾਹਰ ਵਗ ਵਗ ਪੈਂਦਾ। ਸਦਾ ਹੀ ਨਾਮ ਹੈ ਸਾਡੇ ਗੁਰੂਆਂ ਦਾ, ਜਿਨ੍ਹਾਂ ਦੇ ਵਿੱਚ ਮਿੱਠਕ ਸੀ, ਜਿਨ੍ਹਾਂ ਨੇ ਭਗਤੀਆਂ ਸ਼ਕਤੀਆਂ ਕੀਤੀਆਂ ਹਨ, ਹੌਸਲੇ ਹਨ, ਜਿਗਰੇ ਹਨ, ਪੁੱਤ ਵਾਰੇ ਹਨ। ਤੇ ਇਹ ਮਾਣ 'ਚ ਜ਼ਿਆਦਾ ਆ ਗਿਆ ਸੀ। ਇਹ ਫਿਰ ਆਖਣ ਲੱਗਾ ਵੀ ਮੈਂ ਤੇ ਹੁਣ ਇੰਨਾ ਮਾਣ 'ਚ ਆ ਗਿਆ ਵਾਂ। ਤੇ ਸ਼ਿਵ ਜੀ ਦਾ ਵੀ ਭਗਤ ਸੀ ਇਹ, ਸ਼ਿਵ ਜੀ ਦਾ ਵੀ ਪੂਰਾ ਵੱਡਾ ਭਗਤ ਸੀ। ਤੇ ਸ਼ਿਵ ਜੀ ਨੂੰ ਆਂਦਾ ਮੈਂ ਆਪਣੇ ਲੰਕਾ 'ਚ ਲੈ ਜਾਣਾ, ਮੈਂ ਲੰਕਾ 'ਚ ਲੈ ਜਾਣਾ ਮੈਂ। ਤੇ ਇਹਨੇ ਪਹਾੜੀ ਦੇ ਉੱਤੇ ਬੈਠਾ ਸੀ ਸ਼ਿਵ ਜੀ, ਤੇ ਸਾਰੀ ਪਹਾੜੀ ਨੂੰ ਚੁੱਕ ਕੇ ਤੇ ਲੈ ਕੇ ਤੁਰ ਪਿਆ। ਰਾਵਣ ਸਾਰੀ ਪਹਾੜੀ ਨੂੰ ਹੀ ਚੁੱਕ ਕੇ ਤੁਰ ਪਿਆ। ਤੇ ਸ਼ਿਵ ਜੀ ਨੇ ਅੰਗੂਠੇ ਦੇ ਨਾਲ ਪਹਾੜੀ ਜਿਹੜੀ ਸੀ ਨਾ ਨੱਪ ਦਿੱਤੀ, ਉੱਤੋਂ ਨੱਪ ਦਿੱਤੀ ਤੇ ਥੱਲੇ ਲੱਗਾ ਚੀਕਾਂ ਮਾਰਨ, ਫਿਰ ਲੱਗਾ ਰੋਣ ਕਰਲਾਉਣ ਲੱਗਾ ਵੀ ਮੈਨੂੰ ਛੱਡ ਦੇ। ਉਹਨੇ ਛੱਡ ਦਿੱਤਾ। ਫਿਰ ਇਹਨੇ ਬਹੁਤੀਆਂ ਬਾਹਾਂ ਬਣਾ ਕੇ ਨਾ ਆਪਣੀਆਂ ਰਾਵਣ ਨੇ, ਤੇ ਇੱਕ ਬਾਂਹ ਆਪਣੀ ਲਾਹ ਕੇ ਤੇ ਇੱਕ ਬਾਂਹ ਲਾਹ ਕੇ ਤੇ ਉਹਦਾ ਸਾਜ਼ ਬਣਾ ਕੇ ਤੇ ਸਾਜ਼ ਵਜਾ ਕੇ ਗੁਰੂ ਦੇ ਅੱਗੇ, ਸ਼ਿਵ ਜੀ ਮਹਾਰਾਜ ਦੇ ਅੱਗੇ, ਸ਼ਿਵ ਜੀ ਦੇ ਅੱਗੇ ਸਾਜ਼ ਫਿਰ ਵਜਾਇਆ। ਤੂੰਬੀ ਲਾ ਲਓ, ਕੁਛ ਸਾਰੰਗੀ ਲਾ ਲਓ, ਕੁਛ ਵੀ ਭਾਵੇਂ ਲਾ ਲਓ। ਉਹਨੇ ਗੁਰੂ ਦੇ ਨਾਲ ਫਿਰ ਬਹੁਤ ਉਹਨੇ ਪਿਆਰ ਕੀਤਾ, ਗੁਰੂ ਦੀ ਭਗਤੀ ਬਹੁਤ ਕੀਤੀ, ਸ਼ਿਵ ਜੀ ਦੀ, ਮਹਾਰਾਜ ਦੀ ਬੜੀ ਭਗਤੀ ਕੀਤੀ ਉਹਨੇ। ਕਿਸੇ ਮੁੱਲ ਨਾ ਆਈ ਉਹਦੀ, ਥੋੜ੍ਹੀ ਜਿਹੀ ਮਾੜੀ ਜਿਹੀ ਗੱਲ ਤੋਂ ਬੇਗਾਨੀ ਔਰਤ ਨੂੰ ਚੁੱਕਣ ਚ ਕਰਨ 'ਚ ਈ ਉਹ ਕਾਲਖ ਲੱਗ ਗਈ ਮੱਥੇ ਉਹਦੇ। ਉਹ ਵੀ ਕਿਹਾ ਜਾਂਦਾ ਹੈ, ਹੁਣ ਇਤਿਹਾਸ ਦੇ ਵਿੱਚ ਕਿਹਾ ਜਾਂਦਾ ਹੈ, ਬਹੁਤੇ ਇਤਿਹਾਸ ਦੇ ਵਿੱਚ ਇਹ ਹੈ ਭਈ ਰਾਵਣ ਦੀ ਧੀ ਹੀ ਸੀਤਾ, ਤੇ ਕੋਈ ਇਤਿਹਾਸ ਦੇ ਵਿੱਚ ਕਿਹਾ ਜਾਂਦਾ ਹੈ ਭਈ ਨਹੀਂ, ਧੀ ਨਹੀਂ ਸੀ ਹੈਗੀ, ਇਹ ਰਿਸ਼ੀ ਮੁਨੀਆਂ ਦਾ ਖੂਨ ਸੀ। ਉਹਨੇ ਰਾਵਣ ਨੇ ਨਾ ਆਪਣੇ ਆਲ ਦੁਆਲੇ ਬੜੇ ਰਿਸ਼ੀ ਮੁਨੀ ਬਹਾਲੇ ਸਨ। ਆਪਣੇ ਆਲ ਦੁਆਲੇ ਬੜੇ ਰਿਸ਼ੀ ਮੁਨੀ ਬਹਾਲੇ ਹਨ, ਆਪਣੇ ਮਹਿਲਾਂ 'ਚ ਵੀ ਬਹਾਲ ਕੇ ਰੱਖਦੇ ਹਨ, ਸੋਨੇ ਦੀ ਲੰਕਾ ਦੇ ਵਿੱਚ ਵੀ। ਦਿਹਾੜੀ ਦਾ ਦੋ ਦੋ ਤਿੰਨ ਤਿੰਨ ਵਾਰੀ ਪੁੱਛਦੇ ਹਨ ਵੀ ਸਾਡਾ ਕਿਹੋ ਜਿਹਾ ਭਵਿੱਖ ਵੈ। ਤੇ ਉਦੋਂ ਜੋਤਸ਼ੀ ਦੱਸਦੇ ਹਨ ਵੀ ਤੁਹਾਡਾ ਆਹ ਭਵਿੱਖ ਵੈ, ਆਹ ਭਵਿੱਖ ਵੈ। ਤੇ ਜੋਤਸ਼ੀਆਂ ਨੇ ਦੱਸਿਆ, ਰਾਵਣ ਨੇ ਘੱਲਿਆ ਹਰਨਾਸ਼ਕ ਨੂੰ ਵੀ ਪੁੱਛ ਕੇ ਆ ਵੀ ਸਾਡਾ ਕੀ ਭਵਿੱਖ ਵੈ। ਤੇ ਜੋਤਸ਼ੀਆਂ ਨੇ ਆਖਿਆ ਭਈ ਇਹਦਾ ਭਵਿੱਖ ਇਹ ਵੈ ਭਈ ਇਹ ਹੁਣ ਲੰਕਾ ਜਿਹੜੀ ਹੈ ਮਾਰੀ ਜਾਏਗੀ। ਆਖਣ ਲੱਗਾ, ਇਸ ਤਰ੍ਹਾਂ ਕਰੋ ਵੀ ਇਹ ਬੜੇ ਚਿਰ ਦੇ ਇੱਥੇ ਰਹਿਣ ਡਏ ਨੇ, ਮੇਰੀ ਲੰਕਾ ਦੇ ਵਿੱਚ ਬੜੇ ਚਿਰ ਦੇ ਰਹਿਣ ਡਏ ਨੇ ਤੇ ਮੇਰਾ ਹੀ ਬੁਰਾ ਤੱਕਣ ਡਏ ਨੇ ਹੁਣੇ। ਤੇ ਇਹਨਾਂ ਨੂੰ ਆਖੋ, ਹਰਨਾਸ਼ਕਾਂ ਨੂੰ ਆਖਣ ਲੱਗਾ, ਇਹਨਾਂ ਨੂੰ ਆਖੋ ਵੀ ਤੁਸੀਂ ਨਾ ਮੈਨੂੰ ਮਾਮਲਾ ਦਿਓ। ਪਹਿਲੇ ਜ਼ਮਾਨੇ 'ਚ ਹੁੰਦੇ ਹਨ ਮਾਮਲੇ, ਟੈਕਸ, ਜਿੱਥੇ ਰਹਿਣਾ ਮਾਮਲੇ ਟੈਕਸ ਦਿਓ। ਉਹਨਾਂ ਰਿਸ਼ੀ ਮੁਨੀਆਂ ਕੋਲ ਗਿਆ ਹਰਨਾਸ਼ਕ, ਭਈ ਸਾਨੂੰ ਕੋਈ ਗੁਰੂ ਦਾ ਹੁਕਮ ਹੈ ਉਹਦਾ ਰਾਵਣ ਦਾ ਵੀ ਜੇ ਤੁਸਾਂ ਰਹਿਣਾ ਮੇਰੀ ਲੰਕਾ ਦੇ ਆਲੇ ਦੁਆਲੇ ਤੇ ਕੋਈ ਟੈਕਸ ਦਿਓ। ਉਹ ਕਹਿਣ ਲੱਗੇ ਵੀ ਅਸੀਂ ਤੇ ਕੋਈ ਅੰਨ ਨਹੀਂ, ਦਾਣਾ ਨਹੀਂ, ਤੇ ਪੱਤੇ ਖਾ ਖਾ ਤੇ ਜੰਗਲੀ ਫਲ ਖਾ ਖਾ ਕੇ ਤੇ ਦਿਨ ਪੂਰੇ ਕਰਨੇ ਆ, ਤੇ ਤੁਹਾਨੂੰ ਟੈਕਸ ਕਾਹਦਾ ਦਈਏ? ਆਖਣ ਲੱਗਾ, ਜੋ ਮਰਜ਼ੀ ਦਿਓ। ਉਹ ਆਖਣ ਲੱਗੇ ਜਿਹੜੇ ਰਿਸ਼ੀ ਮੁਨੀ ਹਨ, ਭਈ ਸਾਡੀ ਖੂਨ ਹੀ ਹੈਗਾ ਈ, ਫਿਰ ਇਹੋ ਹੀ ਲੈ ਜਾ। ਤੇ ਆਖਣ ਲੱਗੇ ਵੀ ਸਾਨੂੰ ਖੂਨ ਹੀ ਦੇ ਦੇ। ਪੁੱਛ ਕੇ ਆਏ, ਉਹਨੂੰ ਕਹਿਣ ਲੱਗੇ ਰਾਵਣ ਨੂੰ, ਆਹ ਗੱਲ ਉਹ ਆਂਹਦੇ ਨੇ ਰਿਸ਼ੀ ਮੁਨੀ। ਉਹ ਆਖਣ ਲੱਗਾ ਵੀ ਤੁਸੀਂ ਗਾਗਰ ਲੈ ਜਾਓ, ਘੜਾ ਲੈ ਜਾਓ, ਤੇ ਉਹਨੂੰ ਆਖੋ ਵੀ ਇਹਦੇ 'ਚ ਹੀ ਪਾ ਦੇ, ਖੂਨ ਪਾ ਦਿਓ ਆਪਣਾ। ਉਹਨਾਂ ਨੇ ਆਪਣਾ ਖੂਨ ਵੱਢ ਕੇ, ਉਂਗਲੀ ਚੀਚੀ, ਉਹਨਾਂ ਆਖਿਆ ਖੂਨ ਹੀ ਲੈਣਾ ਅਸੀਂ, ਜਿੱਥੋਂ ਮਰਜ਼ੀ ਕੱਢ ਦਈਏ। ਉਹਨਾਂ ਨੇ ਪਾ ਤਾ ਵੱਢ ਕੇ ਆਪਣਾ ਰਿਸ਼ੀ ਮੁਨੀਆਂ ਨੇ, ਸੁੱਚਾ ਪਵਿੱਤਰ ਉਹਨਾਂ ਦਾ ਖੂਨ ਸੀ। ਇਹ ਗੱਲ ਅਸੀਂ ਤੇ ਸੁਣੀ ਹੋਈ ਹੈ, ਤੇ ਬਹੁਤੇ ਕਹਿੰਦੇ ਨੇ ਵੀ ਨਹੀਂ, ਇਹ ਰਾਵਣ ਦੀ ਧੀ ਸੀ। ਉਹਨਾਂ ਨੇ ਖੂਨ ਦਿੱਤਾ ਰਿਸ਼ੀ ਮੁਨੀਆਂ ਨੇ ਕੱਢ ਕੇ, ਤੇ ਉਹਨਾਂ ਉੱਤੇ ਜਦੋਂ ਢੱਕਣ ਦੇ ਦਿੱਤਾ ਨਾ ਘੜੇ ਤੇ ਜਾਂ ਗੜਵੇ ਤੇ ਜਾਂ ਗਾਗਰ ਤੇ, ਸੋਨੇ ਦੀ ਗਾਗਰ ਕਿਹਾ ਜਾਂਦਾ ਕਈ ਵਾਰੀ, ਉੱਤੇ ਜਦੋਂ ਢੱਕਣ ਦੇ ਕੇ ਤੇ ਉਹਨਾਂ ਨੇ ਇਹ ਗੱਲ ਨਾਲ ਕਹਿ ਤੀ ਰਿਸ਼ੀ ਮੁਨੀਆਂ ਨੇ ਵੀ ਜਦੋਂ ਢੱਕਣ ਚੁੱਕਿਆ ਗਿਆ ਤੇ ਉਦੋਂ ਰਾਵਣ ਚੁੱਕਿਆ ਗਿਆ, ਉਦੋਂ ਹੀ ਰਾਵਣ ਦਾ ਕੁਛ ਨਹੀਂ ਰਹਿਣਾ। ਸਮਝੋ ਰਾਵਣ ਵੀ ਗਿਆ, ਰਾਜ ਗਿਆ, ਲੰਕਾ ਹੀ ਗਈ।
اوہناں نے کیتا، ਰਿਸ਼ੀ ਮੁਨੀਆਂ ਨੇ ਆਣ ਕੇ ਦੱਸ ਦਿੱਤਾ۔ ਉਹਨਾਂ ਨੇ ਦੱਸ ਦਿੱਤਾ ਰਾਵਣ ਨੂੰ। ਰਾਵਣ ਨੇ ਆਖਣ ਲੱਗਾ, ਇਸ ਤਰ੍ਹਾਂ ਕਰੋ ਤੁਸੀਂ ਨਾ, ਇਹਨੂੰ ਦੂਰ, ਕੋਈ ਕਹਿੰਦੇ ਨੇ ਭਈ ਕੋਈ ਹੋਰ ਗੱਲ ਦੱਸਦੇ ਨੇ ਭਈ ਗਾਗਰ ਦੇ ਵਿੱਚ ਸੀ ਤੇ ਤਮੋਦਰੀ ਜਿਹੜੀ ਉਹਦੀ ਘਰ ਦੀ ਸੀ, ਉਹਨੇ ਦੂਰ ਜਾ ਕੇ ਤੇ ਗਾਗਰ ਨਪਾਈ ਸੀ ਅਯੁੱਧਿਆ ਦੇ ਵਿੱਚ ਜਾ ਕੇ। ਤੇ ਕਈ ਕਹਿੰਦੇ ਨੇ ਵੀ ਉਹ ਰਿਸ਼ੀ ਮੁਨੀਆਂ ਦਾ ਖੂਨ ਸੀ ਜਿਹੜਾ ਗਾਗਰ ਦੇ ਵਿੱਚ, ਜਨਕ ਦੇ ਖੇਤਾਂ ਦੇ ਵਿੱਚ ਜਾ ਕੇ ਤੇ ਉਹਨਾਂ ਨੇ ਉਹ ਗਾਗਰ ਨੱਪ ਦਿੱਤੀ। ਗਾਗਰ ਨੱਪ ਦਿੱਤੀ ਉੱਥੇ ਤੇ ਕਾਲ ਪੈ ਗਿਆ, ਮੀਂਹ ਨਾ ਵਰੇ, ਮੀਂਹ ਨਾ ਵਰੇ, ਬਹੁਤ ਔੜ ਪੈ ਗਈ, ਬਹੁਤ ਔੜ ਆਈ। ਤੇ ਲੋਕ ਕਹਿਣ ਲੱਗੇ, ਜਿਹੜੇ ਜੋਤਸ਼ੀ ਹਨ ਬਹੁਤੇ ਉਦੋਂ ਇਹੋ ਹੀ ਸਨ, ਤਪੱਸੀ ਹਨ ਜ਼ਿਆਦਾ, ਸਾਰੇ ਤਪੱਸੀ ਕਹਿਣ ਲੱਗੇ ਜਨਕ ਨੂੰ ਵੀ ਜੇ ਤੂੰ ਸੋਨੇ ਦੀ ਹਲ ਧਰ ਕੇ ਹਲ ਵਾਹਵੇਂ ਤੇ ਮੀਂਹ ਵਰਸੇਗਾ ਤੇ ਤੇਰੀ ਘਰ ਦੀ ਰੋਟੀ ਲੈ ਕੇ ਮਗਰ ਜਾਵੇ। ਉਹ ਕਹਿਣ ਲੱਗਾ ਵੀ ਜੇ ਮੇਰੇ ਹਲ ਵਾਹੁਣ ਨਾਲ ਮੀਂਹ ਪਵੇ ਤੇ ਮੈਂ ਹਲ ਵਾਹ ਲੈਣਾ। ਉਹਨੇ ਹਲ ਦਾ ਇੱਕੋ ਹੀ ਸਿਹਾੜ ਲਿਆਂਦਾ ਤੇ ਮੀਂਹ ਗੱਜ ਗੱਜ ਕੇ ਆ ਗਿਆ, ਗੱਜ ਗੱਜ ਕੇ ਆ ਗਿਆ। ਪਹਿਲੇ ਹੀ ਸਿਹਾੜ ਦੇ ਨਾਲ ਉਹ ਜਿਹੜੀ ਗਾਗਰ ਸੀ ਨਾ, ਘੜਾ ਹੀ ਲਾ ਲਓ ਕੁਛ ਵੀ, ਉਹ ਉੱਤੋਂ ਜਿਹੜਾ ਕੌਲਾ ਸੀ ਨਾ ਧਰਿਆ ਉਹਨਾਂ ਨੇ ਚੱਪਣੀ, ਉਹ ਚੁੱਕੀ ਗਈ ਤੇ ਗਾਗਰ ਵੀ ਨਾਲ ਹੀ ਬਾਹਰ ਆ ਗਈ। ਉਹਨੇ ਵੇਖਿਆ, ਕਈ ਲੋਕਾਂ ਦੇ ਸੰਦੂਖ ਸੀ, ਕੁਛ ਵੀ ਹੋਇਆ। ਉਹਨੇ ਜਦੋਂ ਉਹਨਾਂ ਨੇ ਬਾਹਰ ਘੜਾ ਕੱਢਿਆ, ਬਾਹਰ ਗਾਗਰ ਕੱਢੀ ਦੇ ਵਿੱਚ ਕੰਨਿਆ ਬੈਠੀ ਸੀ, ਕੰਨਿਆ ਬੈਠੀ। ਉਹ ਦੋਵੇਂ ਜੀ ਹਨ, ਰਾਜਾ ਜਨਕ ਤੇ ਉਹਦੀ ਘਰ ਦੀ। ਉਹ ਰੋਟੀ ਲੈ ਕੇ ਆਈ ਸੀ। ਮੀਂਹ ਵੀ ਬਹੁਤ ਜ਼ਿਆਦਾ ਆ ਗਿਆ। ਉਹ ਦੋਵੇਂ ਜੀ ਕਹਿਣ ਲੱਗੇ ਵੀ ਸਾਨੂੰ ਤੇ ਕੰਨਿਆ ਲੱਭ ਗਈ ਹੈ, ਸਾਡੇ ਘਰ ਤੇ ਧੀ ਹੈ ਨਹੀਂ ਕੋਈ, ਅਸੀਂ ਆਪਣੇ ਘਰ ਲੈ ਜਾਂਦੇ ਹਾਂ, ਧੀ ਪਾਲਨੇ ਆਂ ਅਸੀਂ। ਉਹਨਾਂ ਨੇ ਧੀ ਘਰ ਕੇ ਘਰ ਖੜੀ ਤੇ ਉਹਨਾਂ ਨੇ ਧੀ ਪਾਲੀ, ਉਹਦਾ ਨਾਂ ਰੱਖਿਆ ਸੀਤਾ। ਉਹਦਾ ਨਾਂ ਰੱਖਿਆ ਸੀਤਾ। ਉਹ ਵੀ ਲక్ష్ਮੀ ਦਾ ਰੂਪ ਸੀ, ਉਹ ਵੀ ਲక్ష్ਮੀ ਦਾ ਰੂਪ ਸੀ, ਮਾੜੀ ਮੋਟੀ ਥੋੜ੍ਹੀ ਸੀ ਉਹ ਕੋਈ, ਆਮ ਆਮ ਕੋਈ ਕੰਨਿਆ ਥੋੜ੍ਹੀ ਸੀ ਉਹ। ਉਹਨੇ ਘਰ ਖੜ ਕੇ ਜਦੋਂ ਪਾਲਿਆ, ਥੋੜ੍ਹੀ ਵੱਡੀ ਹੋਈ ਉਹ, ਪਰਵਰਿਸ਼ ਹੋਈ, ਤੇ ਉਹ ਰਾਵਣ ਆਖਣ ਲੱਗਾ ਜਨਕ ਭਈ ਮੈਂ ਧੀਏ ਕੰਮ ਪੈ ਗਿਆ ਮੈਨੂੰ ਥੋੜ੍ਹਾ ਜਿਹਾ, ਤੇ ਮੈਂ ਚੱਲਿਆ ਕਿਤੇ ਤੇ ਮੈਂ ਆਵਾਂਗਾ ਪਾ ਕੇ, ਤੇ ਤੂੰ ਨਾ ਇਹ ਜਿਹੜਾ ਧਨਸ ਵਾ ਨਾ ਘਰ ਮੇਰਾ, ਇਹਨੂੰ ਧੂਫ ਵੱਟੀ ਕਰ ਛੱਡੀਂ ਤੇ ਛੇੜੀਂ ਨਾ ਇਹਨੂੰ। ਧਨਸ ਰੱਖਿਆ ਸੀ ਘਰ ਜਨਕ ਨੇ, ਉਹ ਕਿਸੇ ਕੋਲ ਚੁੱਕਿਆ ਨਹੀਂ ਜਾਂਦਾ, ਉਹ ਕਿਸੇ ਕੋਲ ਚੁੱਕਿਆ ਨਹੀਂ ਜਾਂਦਾ ਧਨਸ। ਉਹਨੂੰ ਰੋਜ਼ ਧੂਫ ਵੱਟੀ ਕਰਦਾ ਸੀ ਜਨਕ, ਧੂਫ ਵੱਟੀ ਕਰਦਾ ਸੀ ਰੋਜ਼ ਉਹਨੂੰ। ਉਹ ਧੀ ਨੂੰ ਜ਼ਿੰਮੇਵਾਰੀ ਦੇ ਗਿਆ ਵੀ ਧੀਏ, ਤੂੰ ਇਹਨੂੰ ਧੂਫ ਵੱਟੀ ਕਰਨੀ ਹੈ। ਧੀ ਨੇ ਕੀਤਾ ਵੀ ਸੱਜੇ ਹੱਥ ਤੇ ਚੁੱਕ ਕੇ ਤੇ ਖੱਬੇ ਹੱਥ ਨਾਲ ਥੱਲੇ ਲੇਪਣ ਫੇਰ ਦਿੱਤਾ, ਤੇ ਖੱਬੇ ਹੱਥ ਤੇ ਰੱਖ ਕੇ ਤੇ ਸੱਜੇ ਹੱਥ ਨਾਲ ਫੇਰ ਦਿੱਤਾ। ਫੇਰ ਕੇ ਤੇ ਧੂਫ ਵੱਟੀ ਵੀ ਕਰ ਦਿੱਤੀ। ਸਵਾਰ ਬਣਾ ਕੇ ਧਨਸ ਨੂੰ ਰੱਖ ਦਿੱਤਾ, ਰੱਖ ਦਿੱਤਾ। ਪਿਓ ਆਇਆ ਅਗਲੇ ਦਿਨ ਰਾਤ ਨੂੰ ਤਾਂ ਆਖਣ ਲੱਗਾ, ਧੀਏ, ਇਹ ਕਿਹਨੇ ਧਨਸ ਦੇ ਥੱਲੇ ਲੇਪਣ ਕੀਤਾ? ਕਹਿਣ ਲੱਗੀ, ਮੈਂ। ਆਂਹਦਾ, ਤੂੰ ਕੀਤਾ? ਇਹ ਤੇ ਕੋਈ ਚੁੱਕ ਨਹੀਂ ਸਕਦਾ। ਤੇ ਧੀ ਦੇ ਵਿੱਚ ਵੀ ਸ਼ਕਤੀ ਸੀ, ਬਲ ਸੀ, ਭਗਤੀ ਵਾਲੀ ਸੀ ਉਹ ਵੀ। ਉਹਨੇ ਸ਼ਰਤ ਰੱਖ ਲਈ ਪਿਓ ਨੇ ਵੀ ਮੈਂ ਉਹਦੇ ਨਾਲ ਧੀਏ ਤੈਨੂੰ ਵਿਆਹੁਣਾ ਹੈ, ਜਿਹੜਾ ਇਸ ਧਨਸ ਨੂੰ ਚੁੱਕੇਗਾ। ਸੀ ਨਾ, ਉਹ ਸਹੇਲੀਆਂ ਦੇ ਨਾਲ ਖੇਡਦੀ ਸੀ ਆਪਣੇ ਜਨਕ ਦੇ ਪਿਓ ਦੇ ਬਾਗ 'ਚ। ਸਹੇਲੀਆਂ ਨਾਲ ਖੇਡਦੀ ਸੀ, ਖੇਡਦੀ ਸੀ, ਬੜੀ ਆਨੰਦ ਮੌਜਾਂ ਮਾਣਦੀ ਸੀ ਉੱਥੇ। ਤੇ ਉੱਥੇ ਇੱਕ ਤੋਤਾ ਤੇ ਤੋਤੀ ਆਣ ਕੇ ਬਹਿ ਗਏ। ਤੋਤਾ ਤੇ ਤੋਤੀ ਆਣ ਕੇ ਬਹਿ ਗਏ ਤੇ ਉਹ ਗੱਲਾਂ ਕਰਨ ਲੱਗ ਪਏ ਵੀ ਇੱਕ ਭਗਵਾਨ ਹੈ ਸ੍ਰੀ ਰਾਮ ਚੰਦਰ, ਤੇ ਸੀਤਾ ਦਾ ਉਹਦੇ ਨਾਲ ਵਿਆਹ ਹੋਣਾ, ਸੀਤਾ ਦਾ ਉਹਦੇ ਨਾਲ ਵਿਆਹ ਹੋਣਾ। ਤੇ ਸੀਤਾ ਨੇ ਨਾ ਸੁਣ ਲਿਆ, ਸੀਤਾ ਨੇ ਸੁਣ ਲਿਆ ਤੇ ਸੀਤਾ ਕਹਿਣ ਲੱਗੀ ਸਹੇਲੀਆਂ ਨੂੰ ਭਈ ਇਹਨੂੰ ਫੜੋ, ਤੋਤੇ ਨੂੰ ਵੀ ਤੇ ਤੋਤੀ ਨੂੰ ਵੀ। ਉਹਨਾਂ ਨੇ ਫੜ ਕੇ ਤੇ ਉਹਨੇ ਤੋਤੇ ਨੂੰ ਪਿੰਜਰੇ 'ਚ ਪਾ ਲਿਆ, ਤੋਤੀ ਨੂੰ ਪਿੰਜਰੇ 'ਚ ਪਾ ਲਿਆ ਤੇ ਆਖਣ ਲੱਗੀ, ਤੁਸੀਂ ਗੱਲ ਕਿੱਥੋਂ ਸੁਣੀ ਹੈ? ਮੈਨੂੰ ਸੁਣਾਓ ਹਾਂ ਗੱਲ, ਕਿੱਥੇ ਆ ਰਾਮ? ਇੱਧਰ ਰਾਮ ਦੇ ਜਿਹੜੇ ਸੀ, ਇਹਦੀ ਮਾਂ ਜਿਹੜੀ ਸੀ ਕ- ਕੌਸ਼ੱਲਿਆ, ਇਹਨਾਂ ਦਾ ਧੀ ਪੁੱਤਰਾ ਨਹੀਂ ਸੀ ਕੋਈ ਵੀ। ਦਸ਼ਰਥ ਦੀਆਂ ਤਿੰਨ ਰਾਣੀਆਂ ਸਨ, ਤਿੰਨ ਰਾਣੀਆਂ ਹਨ। ਬਹੁਤੀ ਵਾਰੀ ਤੇ ਅਸੀਂ ਇਹ ਗੱਲ ਸੁਣੀ ਹੈ ਵੀ ਜਦੋਂ ਦੋ ਰਾਣੀਆਂ ਵਿਆਹੀਆਂ ਹਨ ਤੇ ਉਹਨਾਂ ਦੇ ਘਰ ਬੱਚਾ ਨਹੀਂ ਸੀ ਕੋਈ ਹੋਇਆ, ਤੇ ਤੀਜੀ ਰਾਣੀ ਨੂੰ ਵਿਆਹੁਣ ਜਾਣਾ ਸੀ ਉਹਨੇ ਲੰਕਾ ਤੋਂ ਪਾਰ, ਲੰਕਾ ਤੋਂ ਪਾਰ ਵਿਆਹੁਣ ਜਾਣਾ ਸੀ। ਤੇ ਉਹਨੂੰ ਕਹਿਣ ਲੱਗਾ ਕੋਈ ਜੋਤਸ਼ੀ ਰਾਵਣ ਨੂੰ ਵੀ ਜਿਹੜੀ ਤੇਰੀ ਲੰਕਾ 'ਚ ਜੰਝ ਆਣ ਕੇ ਰਾਤ ਰਹੀ ਆ ਨਾ ਇੱਥੇ, ਤੇ ਇਹ ਜਿਹੜੀ ਡੋਲਾ ਆਉਣਾ ਨਾ ਵਿਆਹ ਕੇ, ਤੇ ਉਹਦੇ ਘਰ ਜਿਹੜਾ ਬੱਚਾ ਹੋਣਾ ਤੇ ਤੇਰੀ ਮੌਤ ਉਹਦੇ ਹੱਥੋਂ ਹੋਣੀ ਹੈ। ਤੇ ਰਾਵਣ ਆਖਣ ਲੱਗਾ ਵੀ ਇਹ ਜਿਹੜਾ ਜਾਂਝੀ ਲਾੜਾ ਹੈ, ਇਹਨੂੰ ਗਾਇਬ ਕਰ ਛੱਡੋ, ਇਹ ਵਿਆਹ ਕੇ ਹੀ ਨਾ ਲਿਆਏਗਾ ਤੇ ਬੱਚਾ ਹੀ ਨਾ ਹੋਏਗਾ ਤੇ ਮੇਰੀ ਮੌਤ ਕਿੱਥੋਂ ਹੋਏਗੀ?
کئی تے اسیں ایہہ وی گل سنی اے۔ تے اوہ جیہڑا سی نا، جیہڑے وچولے ہوندے سن اودوں، اوہ نائی، پنڈت، جھور، اوہ فیر کوشلیا نوں پیو کول اپڑ گیا۔ اوہ فیر اوہ کئی چریں اپڑیا، جنج تے راہ چ ای رہ گئی۔ اوہنے دسرتھ نوں غائب کر چھڈیا راون نے۔ بہتی واری میں ویرو بھراؤ سنی اے، میں وی سنی گل کرنی آ، میں کیہڑی ویکھی اے۔ بہتی واری تے ایہہ گل سنی اے وی راون نے دسرتھ نوں راہ چ غائب کر چھڈیا سی وی ایہہ ویاہ کے ای نہ لیائے گا تے بچہ نہ ہوئے گا تے میری موت کتھوں ہوئے گی؟ اوہ جیہڑا وچولا سی نا، اوہ لے آیا کوشلیا نوں، اوہ کوشلیا نوں لے آیا، لے آیا ویاہ کے۔ ویاہ کے کی اوہدے پیو نے تور دتی، اوہدا راجے بھولے ہوندے سن۔ اوہنے دس دتی ساری گل وی آہ گل اے۔ اوہنے جدوں اوہدے چلو گھر آ گیا تے دسرتھ نوں وی اوہنے چھڈ دتا، اوہ وی واپس گھر آ گیا۔ گھر آ گیا تے فیر ایہہ وی گل اسیں سنی اے بئی اوہنوں کسے جوتشی نے کہیا سی بئی توں اپنے باغ ਦੇ لاگے جنگل ਦੇ وچ سروور پٹا، سروور پٹا کے تے جیہڑا برگ اوتھوں پانی رات پیے گا، اوہنوں مار ਕੇ کھاویں گا تے تیرے گھر اولاد ہونی اے۔ اوہدا جیہڑا بھنیواں سی نا، اوہ اپنے ماں پیو نوں وہنگی ਤੇ چکی پھردا سی، کیونکہ اوہ نظر توں نظر بند سی دوواں جیاں دی۔ اکو ای پتر سی اوہناں دا سرون، تے اوہ وہنگی ਤੇ چکی پھردا سی ماں پیو نوں۔ اوہ جدوں آئے نا اپنے مامے دے علاقے چ، جدوں مامے دے علاقے چ آئے، اوہ کہن لگے وی سانوں نا درشن کرا جتھے روی داس دا جنم ہویا سی، کتھے سانوں اوہ رہ گیا دیس سانوں کرن والا سیل، تے سانوں پتر کرا کے لیا۔ تے پتر لے کے چلیا سی اوتھے۔ جان ڈیا سی تے اوہ اپنے مامے ਦੇ ਬਾਗ لاگوں دی تے سروور ਦੇ لاگوں دی لنگھدا جاندا سی۔ تے ماں پیو کہن لگے وی ساڈا سنگھ سکدا اے، کنٹھ سکدا اے، ਸਾਨੂੰ پانی دی پیاس لگی اے، ਸਾਨੂੰ پتر پانی پیا۔ اوہ پانی لگا پیالن تے اوہناں نوں چھڈ گیا اوتھے۔ اوتھے چھڈ گیا تے اوہ پانی لین گیا، گڑوا لے کے لین گیا جدوں مامے ਦੇ ਸਰੋਵਰ چوں، تے مامے نوں کسے نے کہیا سی جوتشی نے بئی جیہڑا تیرے ਸਰੋਵਰ چوں برگ پانی پیے گا نا، برگ چنجھ بھر کے، اوہنوں مار ਕੇ کھائیں گا تے تیرے گھر تاں اولاد ہونی اے۔ تے اوہنے دسرتھ نے کیتا وی گھوڑے تے آؤندا سی دوڑا، گھوڑے تے دوڑا آؤندا سی، اوہنوں آواز کن چ پئی۔ اوہ جدوں اوہنے گڑوا ڈبویا نا پانی دے وچ تے اوہ گڑ گڑ ہویا تے اوہدے کن چ آواز پئی دسرتھ دے چ پئی ایہہ کوئی برگ پانی پین ڈیا۔ اوہنے اپنا تیر چلا تا، اوہنے بان چلا تا تے اوہ تیر اوہنوں وج گیا۔
ਉਹ ਤੀਰ ਸਰਵਣ ਨੂੰ ਵੱਜ ਗਿਆ ਤੇ ਉਹ ਮਰ ਗਿਆ ਉੱਥੇ ਈ। ਉਹ ਮਰ ਗਿਆ। ਮਾਂ ਪਿਓ ਪਿਆਸੇ ਲੱਗੇ ਕੁਰਲਾਉਣ, ਉਹਤੇ ਲੱਗੇ ਕੁਰਲਾਉਣ। ਉਹਨੇ ਉਹਦੀ ਜਾਨ ਉੱਥੇ ਹੀ ਮੁੱਕ ਗਈ ਉਹਦੀ ਤੇ ਮਾਮੇ ਦੀ ਗੋਦੀ 'ਚ ਹੀ ਮੁੱਕ ਗਈ ਉਹਦੀ ਜਾਨ। ਤੇ ਮਾਮੇ ਨੇ ਗੜਵਾ ਖੜ ਕੇ, ਉਹਦੇ ਭਣੇਵੇਂ ਨੇ ਕਿਹਾ ਸੀ ਵੀ ਮੇਰੇ ਮਾਂ ਪਿਓ ਨੂੰ ਪਾਣੀ ਪਿਆਲ, ਉਹ ਉੱਥੇ ਪਿਆਸੇ ਬੈਠੇ ਨੇ। ਤੇ ਆਪ ਉਹ ਉੱਥੇ ਹੀ ਉਹ ਦਮ ਤੋੜ ਗਿਆ। ਤੇ ਉਹਨੇ ਜਾ ਕੇ ਤੇ ਜਦੋਂ ਗੜਵਾ ਖੜਿਆ ਤੇ ਉਹਦੀ ਭੈਣ ਤੇ ਭਣੂਜਾ ਕਹਿਣ ਲੱਗੇ ਭਈ ਸਰਵਣ, ਤੂੰ ਆ ਗਿਆ ਵੇਂ, ਬੜਾ ਚਿਰ ਲਾ ਕੇ ਆਇਆ। ਤੇ ਉਹ ਆਖਣ ਲੱਗਾ ਵੀ ਮੈਂ ਕਿਸੇ ਜਾਨਵਰ ਦੀ ਭਾਗੀ। ਉਹ ਕਹਿਣ ਲੱਗੇ, ਜਾਨਵਰ ਦੀ ਭਾਗੀ, ਸਾਡਾ ਪੁੱਤ ਮਾਰ ਦਿੱਤਾ ਈ। ਆਖਣ ਲੱਗਾ, ਗਲਤੀ ਨਾਲ ਮਰ ਗਿਆ, ਮੈਂ ਮਾਰਨਾ ਨਹੀਂ ਸੀ, ਕਿਸੇ ਬਿਰਗ ਨੂੰ ਮਾਰਨ ਲੱਗਾ ਸਾਂ, ਕਿਸੇ ਪਸ਼ੂ ਪੰਛੀ ਨੂੰ ਮਾਰਨ ਲੱਗਾ ਸਾਂ ਤੇ ਤਾਂ ਮਰ ਗਿਆ। ਉਹ ਤੜਫ ਤੜਫ ਕੇ ਦੋਵੇਂ ਜੀ ਮਰ ਗਏ। ਤੇ ਜਿਹੜਾ ਪਿਓ ਸੀ ਨਾ ਉਹਦਾ, ਸਰਵਣ ਦਾ, ਉਹ ਇੰਨੀ ਉਹਨੂੰ ਸੀਸ ਦੇ ਗਿਆ ਭਈ ਤੂੰ ਵੀ ਪੁੱਤਰ ਬਾਝੋਂ ਇਸ ਤਰ੍ਹਾਂ ਹੀ ਮਰੇਗਾ ਕੁਰਲਾਉਂਦਾ, ਜਿਸ ਤਰ੍ਹਾਂ ਮੈਂ ਮਰਨ ਲੱਗਾ ਨਾ, ਤੇ ਤੂੰ ਵੀ ਇਸ ਤਰ੍ਹਾਂ ਹੀ, ਮੈਂ ਸਰਵਣ ਸਰਵਣ ਕਰਦਾ ਮਰਨ ਲੱਗਾ, ਤੇ ਤੂੰ ਵੀ ਆਪਣੇ ਪੁੱਤਰ ਨੂੰ ਇਸ ਤਰ੍ਹਾਂ ਹੀ ਆਵਾਜ਼ਾਂ ਮਾਰਦਾ ਹੀ ਮਰੇਗਾ। ਉਹਨੂੰ ਬੜਾ ਤਗੜਾ ਸਰਾਪ ਲੱਗ ਗਿਆ। ਅੱਜ ਵਾਲੀ ਕਹਾਣੀ ਮੇਰੀ ਜਿਹੜੀ ਹੈ ਨਾ, ਇੰਨੀ ਹੈ ਮੇਰੇ ਵੀਰੋ ਭਰਾਵੋ, ਕਹਾਣੀ ਬੜੀ ਲੰਮੀ ਹੈ। ਤੇ ਅੱਜ ਵਾਲੀ ਕਹਾਣੀ ਮੈਂ ਇੰਨੀ ਸੁਣਾਈ ਹੈ ਇੱਥੋਂ ਤੱਕ ਹੀ। ਤੇ ਅਗਲੀ ਕਹਾਣੀ ਜਿਹੜੀ ਹੈ ਤੁਹਾਡੀ, ਮੈਂ ਤੁਹਾਨੂੰ ਅਗਲੇ ਪਾਰਟ 'ਚ ਸੁਣਾਵਾਂਗੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।